Waheguru ji ਕਾ Khalsa, Waheguru ji ਕੀ ਫਤਿਹ। ਅੱਜ ਅਸੀਂ ਆਪ ਜੀ ਦੇ ਨਾਲ ਇੱਕ ਪਿਆਰ ਭਰੀ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਸਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ ਦੀ ਧਰਤੀ ਤੇ ਸ਼ੁਭਾਇਮਾਨ ਸੀ। ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੀ ਇੱਕ ਮਾਤਾ ਰਹਿੰਦੀ ਸੀ। ਇਸ ਮਾਤਾ ਦਾ ਨਾਮ ਸੀ ਮਾਤਾ ਤਾਬੋ। ਮਨ ਅੰਦਰ ਬਹੁਤ ਜ਼ਿਆਦਾ ਪਿਆਰ ਸੀ, ਗੁਰੂ ਘਰ ਦੇ ਨਾਲ ਪ੍ਰੇਮ ਕਰਦੀ ਸੀ। ਮਨ ਅੰਦਰ ਖਿਆਲ ਆਇਆ ਵੀ ਕਿਵੇਂ ਗੁਰੂ ਘਰ ਦੇ ਵਿੱਚ ਲੰਗਰ ਚੱਲਦੇ ਐ, Sikh ਸੰਗਤਾਂ ਲੰਗਰ ਛਕਦੀਆਂ, ਕਿਉਂ ਨਾ ਮੈਂ ਵੀ ਸੇਵਾ ਕਰਾਂ। ਤੇ ਸੇਵਾ ਕਿਸ ਤਰ੍ਹਾਂ ਕਰੇ? ਮੈਂ ਵੀ ਗੁਰੂ ਨੂੰ, ਮੈਂ ਵੀ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ ਚਾਹੁੰਦੀ ਹਾਂ, ਪਰ ਘਰ ਦੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਮੈਂ ਉਹ ਜਿਹੜਾ ਲੰਗਰ ਹੈ ਉਹ ਤਿਆਰ ਕਰਕੇ ਉੱਥੇ ਲਿਜਾ ਸਕਾਂ। ਘਰ ਬਹੁਤ ਗਰੀਬੀ ਹੈ, ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਹੈ। ਇੱਕ ਦਿਨ ਮਨ ਅੰਦਰ ਖਿਆਲ ਆਇਆ, ਉਹਨੇ ਆਪਣੇ ਹੱਥੀਂ ਵਾਹਿਗੁਰੂ ਵਾਹਿਗੁਰੂ ਕਰਦਿਆਂ, ਬਾਣੀ ਪੜ੍ਹਦਿਆਂ ਆਪਣੇ ਹੱਥੀਂ ਪਹਿਲਾਂ ਉਹਨੇ ਦਾਣੇ ਪੀਸੇ, ਆਟਾ ਬਣਾਇਆ। ਆਟਾ ਬਣਾ ਕੇ ਉਹਨੇ ਆਪਣੇ ਹੱਥੀਂ ਜਿਹੜਾ ਸੀ ਉਸ ਵੇਲੇ ਦੇ ਨਾਲ ਉਸ ਆਟੇ ਨੂੰ ਗੁੰਨ ਕੇ ਪ੍ਰਸ਼ਾਦਾ ਪਕਾਇਆ। ਤੇ ਪਕਾਉਣ ਤੋਂ ਬਾਅਦ ਹੁਣ ਮਨ 'ਚ ਖਿਆਲ ਆਇਆ ਵੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਵਾਸਤੇ ਇਹ ਲੰਗਰ ਲੈ ਕੇ ਜਾਵਾਂ, ਲੋਕ ਕੀ ਕਹਿਣਗੇ, ਸੁੱਖਾ ਸੁੱਕਾ ਮਿੱਸਾ ਪ੍ਰਸ਼ਾਦਾ ਲੈ ਕੇ ਇਹ ਗੁਰੂ ਨੂੰ ਛਕਾਉਣ ਵਾਸਤੇ ਆ ਗਈ। ਲੱਜਿਆ ਆ ਗਈ ਮਨ ਅੰਦਰ ਕਿ ਮੈਂ ਕਿਵੇਂ ਜਾਵਾਂ। ਤੇ ਫਿਰ ਜਾਣ ਦੀ ਬਜਾਏ ਉਹ ਅੰਦਰ ਵੜ ਗਈ। ਅੰਦਰ ਵੜ ਕੇ ਦੋਵੇਂ ਹੱਥ ਜੋੜ ਕੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਕੇ ਕਿਹਾ, ਸਤਿਗੁਰੂ ਮੈਂ ਬਹੁਤ ਗਰੀਬਣੀ ਹਾਂ ਮਹਾਰਾਜ, ਰੁੱਖਾ ਮਿੱਸਾ ਮੈਂ ਇਹ ਗੁਰੂ ਕਾ ਲੰਗਰ ਤਿਆਰ ਕੀਤਾ ਤੇ ਮਨ ਅੰਦਰ ਇੱਛਾ ਹੈ ਕਿ ਇਸ ਪ੍ਰਸ਼ਾਦੇ ਨੂੰ ਤੁਸੀਂ ਛਕਣਾ ਕਰੋ। ਮਹਾਰਾਜ ਕਿਰਪਾ ਕਰੋ, ਮੈਂ ਤੇ ਤੁਹਾਡੇ ਕੋਲ ਨਹੀਂ ਆ ਸਕਦੀ, ਪਰ ਤੁਸੀਂ ਤੇ ਚੱਲ ਕੇ ਮੇਰੇ ਕੋਲ ਆ ਸਕਦੇ ਹੋ ਨਾ। ਇੱਦਾਂ ਪਿਆਰ ਵਿੱਚ ਭਿੱਜੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੂੰ ਯਾਦ ਕਰਦੀ ਪਈ ਹੈ। ਤੇ ਦੂਸਰੇ ਪਾਸੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਉਸੇ ਵੇਲੇ ਦੇ ਨਾਲ ਸਿੱਖਾਂ ਨੂੰ ਕਹਿ, ਸਿੱਖੋ ਘੋੜਾ ਲੈ ਕੇ ਆਓ। Sikh ਘੋੜਾ ਲੈ ਕੇ ਆਏ, ਮਹਾਰਾਜ ਘੋੜੇ ਤੇ ਸਵਾਰ ਹੋਏ। ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਨਗਰ ਤੋਂ ਬਾਹਰ-ਬਾਹਰ ਜਾ ਕੇ ਉਹਦੀ ਜਿਹੜੀ ਝੁੱਗੀ ਸੀ, ਕੱਚਾ ਘਰ ਸੀ, ਬਾਹਰ ਜਾ ਕੇ ਆਵਾਜ਼ ਦੇ ਕੇ ਕਿਹਾ, ਮਾਈ ਤੂੰ ਯਾਦ ਕਰਦੀ ਸੀ, ਅਸੀਂ ਆ ਗਏ ਹਾਂ। ਮਾਈ ਦੌੜ ਕੇ ਬਾਹਰ ਆਈ ਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਮਾਤਾ ਲਿਆ, ਸਾਨੂੰ ਬਹੁਤ ਭੁੱਖ ਲੱਗੀ ਸੀ ਤੇ ਮੇਰੇ ਸਾਡੇ ਮਨ 'ਚ ਖਿਆਲ ਆਇਆ ਵੀ ਅਸੀਂ ਤੇਰੇ ਹੱਥ ਦਾ ਬਣਿਆ ਪ੍ਰਸ਼ਾਦਾ ਛਕ ਲਈਏ।
ਮਾਈ ਤਾਬੋ ਦੇ ਮਨ ਦੀ ਖੁਸ਼ੀ ਨਾ ਰਹੀ, ਹੈਰਾਨੀ ਦੀ ਹੱਦ ਨਾ ਰਹੀ। ਮੈਂ ਤੇ ਪਿਆਰ ਵਿੱਚ ਯਾਦ ਕਰਦੀ ਸੀ, ਗੁਰੂ ਹਰਿਰਾਏ ਸਾਹਿਬ ਮਹਾਰਾਜ ਨਵਾਜਣ ਵਾਸਤੇ ਆਏ। ਛੇਤੀ ਦੇ ਨਾਲ ਅੰਦਰ ਗਈ, ਪੌਣੇ ਦੇ ਵਿੱਚ ਜਿਹੜੀਆਂ ਰੋਟੀਆਂ ਲਵੇਟ ਕੇ ਰੱਖੀਆਂ ਸੀ ਨਾ, ਉਹ ਰੋਟੀਆਂ ਲਿਆ ਕੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਸਨਮੁਖ ਕੀਤੀਆਂ। ਮਹਾਰਾਜ ਘੋੜੇ ਦੇ ਉੱਪਰ ਹੀ ਬੈਠੇ ਹੋਏ, ਨਾ ਸਤਿਗੁਰਾਂ ਕੋਈ ਹੱਥ ਧੋਤੇ, ਨਾ ਮਹਾਰਾਜ ਥੱਲੇ ਉਤਰੇ। ਉੱਤੇ ਬੈਠੇ ਬੈਠੇ ਮਹਾਰਾਜ ਨੇ ਉਹ ਪ੍ਰਸ਼ਾਦੇ ਛਕ ਲਏ ਤੇ ਛਕਣ ਤੋਂ ਬਾਅਦ ਅਸੀਸਾਂ ਦੇ ਕੇ ਨਵਾਜਿਆ। ਮਾਈ ਤਾਬੋ ਇੰਨੀ ਪਿਆਰ ਵਿੱਚ ਭਿੱਜ ਗਈ, ਉਹਨੇ ਕਹਿਣਾ ਤੇ ਇਹ ਸੀ ਕਿ ਮਹਾਰਾਜ ਮੈਂ ਪਾਪੀ ਹਾਂ, ਤੁਸੀਂ ਬਖਸ਼ਣਹਾਰ ਹੋ। ਪਿਆਰ ਵਿੱਚ ਉਹਦੀ ਸੁੱਧ ਬੁੱਧ ਹੀ ਨਾ ਰਹੀ। ਆਪਾਂ ਭਾਈ ਗੁਰਦਾਸ ਜੀ ਦਾ ਬਚਨ ਪੜ੍ਹਦੇ ਹਾਂ, ਦਰਸ਼ਨ ਦੇਖਤ ਸੁੱਧ ਕੀ ਨਾ ਸੁੱਧ ਰਹੀ, ਬੁੱਧ ਮੈਂ ਨਾ ਬੁੱਧ ਕੀ ਨਾ ਬੁੱਧ ਰਹੀ। ਵੀ ਜਿਹੜਾ ਬੰਦਾ ਹੈ ਉਹਦੀ ਸੁੱਧ ਬੁੱਧ ਭੁੱਲ ਜਾਂਦੀ ਹੈ, ਤੇ ਮਾਈ ਤਾਬੋ ਦੀ ਸੁੱਧ ਬੁੱਧ ਹੀ ਭੁੱਲ ਗਈ। ਇਹ ਕਹਿਣਾ ਸੀ ਕਿ ਮੈਂ ਪਾਪੀ ਹਾਂ, ਤੂੰ ਬਖਸ਼ਣਹਾਰ, ਤੇ ਉਹ ਆਪਣੇ ਮੂੰਹ ਤੋਂ ਕਹੀ ਜਾ ਰਹੀ ਸੀ ਕਿ ਤੂੰ ਪਾਪੀ ਮੈਂ ਬਖਸ਼ਣਹਾਰ। ਸਿੱਖਾਂ ਨੇ ਝੰਜੋੜਿਆ ਵੀ ਤੁਸੀਂ ਗਲਤ ਬੋਲ ਰਹੇ ਹੋ। ਮਹਾਰਾਜ ਨੇ ਉਹਨਾਂ ਸਿੱਖਾਂ ਨੂੰ ਵਰਜਦਿਆਂ ਕਿਹਾ, ਕਹਿਣ ਲੱਗੇ ਸ਼ਬਦਾਂ ਨੂੰ ਛੱਡ, ਇਹਦੇ ਅੰਦਰ ਦੀ ਪਿਆਰ ਦੀ ਭਾਵਨਾ ਵੇਖ, ਭਾਵਨਾ ਕਿੰਨੀ ਪਵਿੱਤਰ ਹੈ। ਮਹਾਰਾਜ ਨੇ ਪ੍ਰਸ਼ਾਦਾ ਛਕਿਆ, ਸਤਿਗੁਰੂ ਸ਼ਿਕਾਰ ਖੇਡਣ ਵਾਸਤੇ ਚਲੇ ਗਏ। ਜਦੋਂ ਅਗਲਾ ਦਿਨ ਚੜ੍ਹਿਆ ਤੇ ਫੇਰ ਦੁਬਾਰਾ ਤੋਂ ਸਤਿਗੁਰੂ ਸ਼ਿਕਾਰ ਖੇਡਣ ਵਾਸਤੇ ਗਏ ਤੇ ਸਿੱਖਾਂ ਨੇ ਨਾਲ ਪ੍ਰਸ਼ਾਦਾ ਬੰਨ੍ਹ ਲਿਆ। ਜਦੋਂ ਉਹੀ ਸਮਾਂ ਹੋਇਆ ਜਿਹੜੇ ਸਮੇਂ ਕੱਲ੍ਹ ਮਾਈ ਤਾਬੋ ਦੇ ਘਰੋਂ ਪ੍ਰਸ਼ਾਦਾ ਛਕਿਆ ਸੀ, ਤੇ ਸਿੱਖਾਂ ਨੇ ਲਿਆ ਕੇ ਮਹਾਰਾਜ ਦੇ ਸਾਹਮਣੇ ਪ੍ਰਸ਼ਾਦਾ ਰੱਖਿਆ, ਸਤਿਗੁਰੂ ਛਕੋ। ਮਹਾਰਾਜ ਕਹਿਣ ਲੱਗੇ ਇਹ ਕਿਹੜੇ ਕਿਹੜੇ ਵੇਲੇ ਦਾ ਪ੍ਰਸ਼ਾਦਾ ਹੈ? ਪ੍ਰਸ਼ਾਦਾ ਤੇ ਗੁਰੂ ਕੇ ਲੰਗਰ ਵਿੱਚ ਬੈਠ ਕੇ ਛਕਿਆ ਜਾਂਦਾ, ਤੁਸੀਂ ਏਦਾਂ ਨਾਲ ਕਿਉਂ ਲੈ ਆਏ? ਸਿੱਖ ਕਹਿਣ ਲੱਗੇ ਮਹਾਰਾਜ ਤੁਸੀਂ ਕੱਲ੍ਹ ਮਾਈ ਦੇ ਘਰੋਂ ਮੰਗ ਕੇ ਛਕਿਆ ਸੀ, ਤੁਹਾਨੂੰ ਭੁੱਖ ਲੱਗੀ ਸੀ ਤੇ ਅਸੀਂ ਖਿਆਲ ਕੀਤਾ ਵੀ ਅੱਜ ਵੀ ਮਹਾਰਾਜ ਨੂੰ ਭੁੱਖ ਲੱਗੇਗੀ, ਅਸੀਂ ਤਾਂ ਕਰਕੇ ਲੈ ਆਏ। ਤੇ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ ਸਿੱਖੋ ਕੱਲ੍ਹ ਤੇ ਪ੍ਰੇਮ ਦੀ ਖੇਡ ਸੀ, ਮਾਤਾ ਸਾਨੂੰ ਪ੍ਰੇਮ ਵਿੱਚ ਯਾਦ ਕਰਦੀ ਸੀ, ਇਸ ਕਰਕੇ ਅਸੀਂ ਉਹਦੇ ਪ੍ਰੇਮ ਦੇ ਬੱਝੇ ਹੋਏ ਉਹਦੇ ਘਰ ਜਾ ਕੇ ਪ੍ਰਸ਼ਾਦਾ ਛਕਿਆ। ਇਹ ਰੋਜ਼-ਰੋਜ਼ ਨਹੀਂ ਹੁੰਦਾ, ਬੇਟੈਮਾ ਪ੍ਰਸ਼ਾਦਾ ਨਹੀਂ ਛਕਿਆ ਜਾ ਸਕਦਾ, ਪ੍ਰਸ਼ਾਦਾ ਗੁਰੂ ਕੇ ਲੰਗਰ ਵਿੱਚ ਹੀ ਛਕਿਆ ਜਾ ਸਕਦਾ ਹੈ। ਇਸ ਤਰ੍ਹਾਂ ਦੇ ਨਾਲ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਮਾਈ ਤਾਬੋ ਨੂੰ ਨਵਾਜਣਾ ਕੀਤਾ ਤੇ ਜਿਹੜਾ ਵੀ ਪ੍ਰੇਮ ਦੇ ਨਾਲ ਸਤਿਗੁਰੂ ਨੂੰ ਯਾਦ ਕਰਦਾ ਹੈ, ਮਹਾਰਾਜ ਉਹਦੇ ਪ੍ਰੇਮ ਨੂੰ ਭਾਗ ਲਾਉਂਦੇ ਹੈ ਤੇ ਉਹਨੂੰ ਇਸੇ ਤਰ੍ਹਾਂ ਦੇ ਨਾਲ ਹੀ ਨਵਾਜਦੇ ਹੈ।
ਚਾਹੇ ਕਿਤੇ ਵੀ ਕੋਈ ਬੈਠਾ ਗੁਰੂ ਨੂੰ ਯਾਦ ਕਰੇ, ਗੁਰੂ ਗੁਰੂ ਜਪੇ ਤੇ ਗੁਰੂ ਆਪ ਉਹਦੀ ਬੌੜੀ ਕਰਨ ਵਾਸਤੇ ਜਾਂਦਾ ਹੈ। ਆਪਾਂ ਵੀ ਮਨ ਕਰਕੇ ਗੁਰੂ ਨੂੰ ਪਿਆਰ ਕਰੀਏ ਤੇ ਮਨ ਕਰਕੇ ਗੁਰੂ ਨੂੰ ਯਾਦ ਕਰੀਏ, ਚੇਤੇ ਕਰੀਏ, ਗੁਰੂ ਸਾਨੂੰ ਵੀ ਨਵਾਜੇਗਾ। ਇਹ ਪ੍ਰੇਮ ਦੇ ਨਾਲ ਭਿੱਜੀ ਹੋਈ ਇਤਿਹਾਸ ਦੀ ਸਾਖੀ ਹੈ। ਮਾਈ ਤਾਬੋ ਪ੍ਰੇਮ ਨਾਲ ਯਾਦ ਕਰਦੀ ਹੈ ਤੇ ਸਤਿਗੁਰੂ ਨੂੰ ਨਵਾਜਣ ਵਾਸਤੇ ਜਾਂਦੇ ਹੈ। Waheguru ji ਕਾ Khalsa, Waheguru ji ਕੀ ਫਤਿਹ।